ਸਰ੍ਹੋਂ ਦਾ ਸਾਗ ਕਿਹਨੂੰ ਨਹੀਂ ਪਸੰਦ? ਅਤੇ ਸਾਡੀ ਪੰਜਾਬੀਆਂ ਦੀ ਮੂਲ ਖੁਰਾਕ ਹੈ ਸਰਦੀ ਦੀ। ਸਰ੍ਹੋਂ ਜਿਹੜੀ ਹੈਗੀ ਹੈ, ਇਹ ਵੀ ਆਮ ਤੌਰ ਦੇ ਉੱਤੇ ਜਿਹੜਾ ਹੈਗਾ 15 ਤੋਂ 20, 21 ਡਿਗਰੀ ਸੈਂਟੀਗ੍ਰੇਡ ਦੇ ਵਿੱਚ ਵਧੇਰੇ ਢੁਕਵੇਂ ਤਰੀਕੇ ਨਾਲ ਇਹਦੀ ਪੈਦਾਵਾਰ ਲਈ ਜਾ ਸਕਦੀ ਹੈ। ਸੋ ਇਸ ਲਈ ਵੀ ਅਜੇ ਸਮਾਂ ਢੁਕਵਾਂ ਨਹੀਂ ਹੈਗਾ। ਅਤੇ ਜਿਹੜੀ ਇਹ ਕਿਸਮ ਹੈਗੀ ਹੈ, ਇਹ ਸਾਗ ਸਰਸੋਂ, ਇਹਨੂੰ ਚੀਨੀ ਸਰ੍ਹੋਂ ਵੀ ਕਹਿੰਦੇ ਆ, ਚੀਨੀ ਗੋਭੀ ਵੀ ਲਿਟਰੇਚਰ ਦੇ ਵਿੱਚ ਲਿਖਿਆ ਮਿਲਦਾ। ਤਾਂ ਇਹ ਜਿਹੜੀ ਹੈਗੀ ਆ, ਇਹਦੇ ਪੱਤੇ ਖੜ੍ਹਵੇਂ ਹੁੰਦੇ ਆ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦੀਆਂ ਅਸੀਂ ਜਿਹੜੀਆਂ ਤੁੜਾਈਆਂ, ਉਹ 6 ਤੁੜਾਈਆਂ ਲੈ ਸਕਦੇ ਹਾਂ ਅਤੇ ਇਹਦਾ ਸਾਗ ਬੜਾ ਸੁਆਦਲਾ ਬਣਦਾ, ਦੇਰ ਤੱਕ ਚੱਲਦਾ ਰਹਿੰਦਾ। ਅਤੇ ਇਸ ਦੀ ਜਿਹੜੀ ਅਸੀਂ ਬਿਜਾਈ ਆ, ਉਹ ਪਨੀਰੀ ਨਾਲ ਵੀ ਕਰ ਸਕਦੇ ਹਾਂ। ਇਹਦੀ ਪਨੀਰੀ ਤਿਆਰ ਕਰ ਲਓ, ਜਦ 20 ਕੁ ਦਿਨ ਦੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹਨੂੰ ਵਿਰਲੀ ਕਰਕੇ ਵੱਟਾਂ ਦੇ ਉੱਪਰ ਜਾਂ ਕਿਤੇ ਵੀ ਲਾ ਦਈਏ ਤਾਂ ਇਹ ਤਰੀਕੇ ਨਾਲ ਵੀ ਵਧੀਆ ਇਹਦਾ ਸਾਗ ਮਿਲ ਜਾਂਦਾ। ਨਹੀਂ ਤਾਂ ਜ਼ਿਆਦਾ ਸੰਘਣੀ ਮਤਲਬ ਬੀਜੀ ਜਾਂਦੀ ਹੈ, ਫਿਰ ਕਈ ਵਾਰੀ ਜੇ ਕਿਤੇ ਬਰਸਾਤ ਹੋ ਜਾਏ ਜਾਂ ਥੋੜ੍ਹਾ ਜਿਹਾ ਵਿੱਚ ਨਮੀ ਆ ਜੇ ਤਾਂ ਪੱਤੇ ਗਲਣ ਲੱਗ ਜਾਂਦੇ ਆ। ਇਸ ਕਰਕੇ ਜਿਹੜੀ ਸਾਗ ਸਰਸੋਂ ਸਪੈਸ਼ਲ ਸਾਗ ਲਈ ਬਣੀ ਹੋਈ ਹੈ ਅਤੇ ਇਹ ਛੇਤੀ ਕਿਤੇ ਗੰਦਲਾਂ ਨਹੀਂ ਕੱਢਦੀ ਗੀ। ਇਸ ਕਰਕੇ ਅਸੀਂ ਜਿਹੜੀ ਬੀਜਣੀ ਹੈ, ਹਾਲੇ ਕੁਛ ਦਿਨ ਰੁਕ ਕੇ ਫਿਰ ਇਹਨੂੰ ਅਸੀਂ ਕਾਸ਼ਤ ਕਰ ਸਕਦੇ ਹਾਂ। ਕਿਸਾਨ ਭਰਾਵੋ, ਮੇਥੀ ਦਾ ਵੀ ਆਪਣੀ ਸਵਾਦ ਹੈ ਅਤੇ ਇਹਦੀ ਖੁਸ਼ਬੂ ਹਰ ਇੱਕ ਨੂੰ ਚੰਗੀ ਲੱਗਦੀ ਹੈ। ਇਹਦੇ ਵਿੱਚ ਜਿਹੜੀ ਖੁਰਾਕੀ ਤੱਤ ਵੀ ਵਧੀਆ ਹੁੰਦੇ ਨੇ ਅਤੇ ਕੁਛ ਲੋਕ ਇਹਨੂੰ, ਇਹਦੇ ਬੀਜ ਨੂੰ ਭਿਉਂ ਕੇ ਵੀ ਖਾਂਦੇ ਨੇ ਜਾਂ ਸਵੇਰੇ ਉਹਦਾ ਪਾਣੀ ਪੀਂਦੇ ਨੇ। ਅਤੇ ਇਹਦਾ ਹੁਣ ਸਮਾਂ ਹੈ, ਪਰ ਗਰਮੀ ਜ਼ਿਆਦਾ ਹੋਣ ਕਰਕੇ ਵੈਸੇ ਵੀ ਜਿਹੜੀ ਇਹਦੀ ਸਿਫਾਰਸ਼ ਹੈ, ਉਹ ਅਕਤੂਬਰ ਦੇ ਪਹਿਲੇ ਹਫ਼ਤੇ ਕੀਤੀ ਜਾਂਦੀ ਹੈ। ਅਤੇ ਪਰ ਹੁਣ ਉਹੀ ਗੱਲ ਹੈ ਵੀ ਗਰਮੀ ਹਾਲੇ ਜ਼ਿਆਦਾ ਚੱਲ ਰਹੀ ਹੈ, ਥੋੜ੍ਹਾ ਅਸੀਂ ਦੇਰੀ ਨਾਲ ਬੀਜਾਂਗੇ ਤਾਂ ਇਹਦੀ ਗਰੋਥ ਵਧੀਆ ਹੋਏਗੀ। ਇਹਦੇ ਵਿੱਚ ਸਾਡੇ ਕੋਲ ਜਿਹੜੀ ਹੈਗੀ ਹੈ ਕਿਸਮ ਹੈ, ਉਹ ਹੈਗੀ ਹੈ ਜੀ ਮੇਥੀ ਕਸੂਰੀ ਸੁਪਰੀਮ। ਅਤੇ ਕਸੂਰ ਦੀ ਮੇਥੀ ਵੈਸੇ ਹੀ ਮਸ਼ਹੂਰ ਹੈ ਅਤੇ ਇਹਦੀ ਖੁਸ਼ਬੂ ਵਧੀਆ ਹੁੰਦੀ ਹੈ। ਇਹਦੀਆਂ ਤਿੰਨ ਚਾਰ ਕਟਿੰਗ ਅਸੀਂ ਲੈ ਸਕਦੇ ਹਾਂ। ਪਹਿਲੀ ਜਿਹੜੀ ਕਟਿੰਗ ਆ, ਉਹ 40 ਦਿਨ 'ਤੇ ਤਿਆਰ। ਸਮਾਂ ਮੇਥੀ ਬੀਜਣ ਦਾ ਅਤੇ ਇਹਦੀ ਕਿਸਮ ਹੈ M150। ਇਹ ਇਹਦੀ ਵੀ ਤੁਸੀਂ ਕਾਸ਼ਤ ਕਰ ਸਕਦੇ ਹੋ। ਇਹ ਵੀ ਅਸੀਂ ਹਫ਼ਤੇ 10 ਦਿਨ ਤੱਕ ਇਹਦੀ ਬਿਜਾਈ ਕਰ ਸਕਦੇ ਹਾਂ। ਤਕਰੀਬਨ ਅਕਤੂਬਰ ਦਾ ਪਹਿਲਾ ਹਫ਼ਤਾ ਛੱਡ ਦਿਓ ਫਿਲਹਾਲ ਗਰਮੀ ਕਰਕੇ, ਉਸ ਤੋਂ ਬਾਅਦ ਮੌਸਮ ਮੁਤਾਬਕ ਇਹਨੂੰ ਅਸੀਂ ਬੀਜ ਸਕਦੇ ਹਾਂ। ਅਤੇ ਇਹਦੀਆਂ ਅਸੀਂ ਕਈ ਕਟਿੰਗ ਵੀ ਲੈਂਦੇ ਹਾਂ, ਜਾਂ ਫਿਰ ਜਿਹੜੇ ਕਮਰਸ਼ੀਅਲ ਤੌਰ 'ਤੇ ਕਰਦੇ ਨੇ, ਉਹ ਮੇਥੇ ਨੂੰ ਵਾਰ-ਵਾਰ ਬੀਜਦੇ ਆ, ਉਸ ਤੋਂ ਉਹਨੂੰ ਜੜ੍ਹਾਂ ਵਿੱਚੋਂ ਪੱਟ ਲੈਂਦੇ ਆ ਅਤੇ ਉਸ ਤਰੀਕੇ ਨਾਲ ਮਾਰਕੀਟ ਦੇ ਵਿੱਚ ਭੇਜ ਦਿੰਦੇ ਆ। ਪਰ ਇਹਦੀਆਂ ਕੁਛ ਕਟਿੰਗਸ ਲੈ ਸਕਦੇ ਹੋ, ਦੁਬਾਰਾ ਫਿਰ ਫੁੱਟਿਆ ਹੁੰਦਾ।
ਸ਼ਲਗਮ, ਜਿਹਨੂੰ ਅਸੀਂ ਗੋਂਗਲੂ ਵੀ ਕਹਿੰਦੇ ਹਾਂ, ਤਾਂ ਇਹਦਾ ਆਪਣਾ ਹੀ ਮਹੱਤਵ ਹੈ। ਇਹ ਸਬਜ਼ੀ ਵਧੀਆ ਬਣਦੀ ਹੈ ਅਤੇ ਇਹ ਵੀ ਇਸ ਰੁੱਤ ਦੀ ਸਬਜ਼ੀ ਹੈ। ਇਸ ਨੂੰ ਅਸੀਂ ਬੀਜ ਸਕਦੇ ਹਾਂ, ਪਰ ਬੀਜਣ ਵੇਲੇ ਇੱਕ ਇਹਦੀ ਸਮੱਸਿਆ ਜ਼ਰੂਰ ਹੈ ਕਿ ਸੰਘਣਾ ਬਹੁਤ ਹੋ ਜਾਂਦਾ, ਬਰੀਕ ਬੀਜ ਹੁੰਦਾ। ਇਸ ਦੇ ਵਿੱਚ ਜਾਂ ਤਾਂ ਮਿੱਟੀ ਵਗੈਰਾ ਮਿਲਾ ਲਓ ਤਾਂ ਕਿ ਜਿਹੜੀ ਹੈਗੀ ਹੈ ਬੀਜ ਵਿਰਲਾ ਕੇਰਿਆ ਜਾ ਸਕੇ। ਅਤੇ ਇਹਦੀ ਸਾਡੇ ਕੋਲ ਜਿਹੜੀ ਕਿਸਮ ਹੈ, ਇਹ ਸਲਗਮ L1, ਐਲਮੀ ਲੁਧਿਆਣਾ 1 ਕਿਸਮ, ਇੱਕੋ ਇੱਕ ਕਿਸਮ ਇਹਦੀ ਮਿਲਦੀ ਹੈ। ਸੋ ਇਸ ਦੀ ਕਾਸ਼ਤ ਵੀ ਅਸੀਂ ਆਉਣ ਵਾਲੇ ਦਿਨਾਂ ਵਿੱਚ ਕਰ ਸਕਦੇ ਹਾਂ। ਅਤੇ ਇਹਦਾ ਇਹ ਹੈ ਵੀ ਇਹਨੂੰ ਕੁਛ ਵਕਫੇ 'ਤੇ ਕਰੋ। ਇਹਦੇ ਵਿੱਚ ਆਹ ਕਿੱਟ ਦੇ ਵਿੱਚ ਕਾਫੀ ਜ਼ਿਆਦਾ ਬੀਜ ਹੁੰਦੇ ਨੇ, ਇਸ ਕਰਕੇ ਕੁਛ ਪਹਿਲਾਂ ਲਾ ਲਓ, 10 ਦਿਨ ਬਾਅਦ ਦੇ ਵਿੱਚ ਲਾ ਲਓ। ਇਹਨੂੰ ਸਲਾਦ ਦੇ ਵਿੱਚ ਵੀ ਵਰਤਿਆ ਜਾ ਸਕਦਾ ਅਤੇ ਸਬਜ਼ੀ ਵੀ ਬਣਾਈ ਜਾ ਸਕਦੀ ਹੈ। ਇਹ ਕਿਸ ਤਰ੍ਹਾਂ ਦੀ ਫਸਲ ਹੈ ਜਿਹੜੀ ਕਿ ਕਾਫੀ ਚਰਚਿਤ ਆ ਗਈ ਹੈ। ਇਹਨੂੰ ਕਈ ਲੋਕ ਹਰੀ ਗੋਭੀ ਵੀ ਕਹਿੰਦੇ ਨੇ ਅਤੇ ਇਸ ਦੇ ਵਿੱਚ ਕਾਫੀ ਸਾਰੇ ਗੁਣ ਨੇ। ਜਿਹੜੀ ਬਰੋਕਲੀ ਹੈਗੀ ਹੈ, ਇਹ 'ਚ ਵਿਟਾਮਿਨ ਹੈ, ਆਇਰਨ ਹੈ, ਕੈਲਸ਼ੀਅਮ ਕਾਫੀ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ ਅਤੇ ਇਸ ਦੇ ਵਿੱਚ 3.3% protein, vitamin A, C, thiamine, niacin ਅਤੇ ਰਿਬੋਫਲੋਵਿਨ ਵੀ ਹੁੰਦੇ ਹੈ। ਇਹ ਕੁਛ ਕੁ ਜਾਮਨੀ ਰੰਗ ਦੀਆਂ ਵੀ ਆਉਂਦੀਆਂ ਬਰੋਕਲੀ, ਵੱਖੋ ਵੱਖਰੇ ਕਲਰ ਦੀ ਆਉਂਦੀ ਹੈ ਅਤੇ ਉਹਦੇ ਵਿੱਚ ਥੋੜ੍ਹੇ ਜਿਹੇ ਗੁਣ ਵੱਖਰੇ ਹੁੰਦੇ ਨੇ। ਇਹ ਸੀਰਮ ਕੋਲੈਸਟਰੋਲ ਘਟਾਉਣ ਦੇ ਵਿੱਚ ਵੀ ਮਦਦ ਕਰਦੀ ਹੈ ਅਤੇ ਇਸ ਤੋਂ ਇਲਾਵਾ ਜਿਹੜੀਆਂ ਖੋਜਾਂ ਇਹ ਵੀ ਦੱਸਦੀਆਂ ਕਿ ਕੈਂਸਰ ਨੂੰ ਘਟਾਉਣ ਵਾਲੇ ਤੱਤ ਵੀ ਇਹਦੇ ਵਿੱਚ ਪਾਏ ਜਾਂਦੇ ਹੈ। ਪਰ ਵੇਖਣ ਦੇ ਵਿੱਚ ਇਹ ਆਉਂਦਾ ਵੀ ਜਿਹੜੀ ਬਰੋਕਲੀ ਜਦੋਂ ਅਸੀਂ ਸਬਜ਼ੀ ਵਗੈਰਾ ਬਣਾਉਂਦੇ ਹਾਂ ਤਾਂ ਬੱਚੇ ਇਹਨੂੰ ਥੋੜ੍ਹਾ ਜਿਹਾ ਘੱਟ ਪਸੰਦ ਕਰਦੇ ਆ। ਤਾਂ ਇਹਦਾ ਪਿਛਲੇ ਕੁਛ ਸਮੇਂ ਤੋਂ ਇਹ ਤਜਰਬਾ ਕੀਤਾ ਬਈ ਇਹਨੂੰ ਕੱਦੂਕਸ਼ ਕਰ ਲਓ ਜਾਂ ਥੋੜ੍ਹੀ ਬਰੀਕ ਕੱਟ ਕੇ ਅਤੇ ਆਟੇ ਵਿੱਚ ਮਿਲਾ ਕੇ ਰੋਟੀਆਂ ਵਿੱਚ ਜਦੋਂ ਅਸੀਂ ਵਰਤ ਲੈਂਦੇ ਹਾਂ ਤਾਂ ਇਹ ਸਵਾਦ ਵੀ ਬਣਦੀ ਹੈ ਅਤੇ ਇਹਦਾ ਜਿਹੜਾ ਉਹ ਇੱਕ ਤਰੀਕੇ ਨਾਲ ਸਲਾਦ ਵਾਂਗ ਖਾਧੀ ਜਾਂਦੀ ਹੈ। ਵੈਸੇ ਇਹਨੂੰ ਸਲਾਦ ਦੇ ਵਿੱਚ ਵੀ ਖਾਧਾ ਜਾ ਸਕਦਾ ਅਤੇ ਇਹਦੀ ਜਿਹੜੀ ਸਾਡੇ ਕੋਲ ਕਿਸਮ ਹੈਗੀ ਹੈ ਬਰੋਕਲੀ, ਇਹ ਹੈਗੀ ਹੈ ਪਾਲਮ ਸਮਰਿੱਧੀ ਕਿਸਮ ਹੈ ਅਤੇ ਇਹਦੀਆਂ ਵੈਸੇ ਦੋ ਕਿਸਮਾਂ ਆਉਂਦੀਆਂ, ਪੰਜਾਬ ਬਰੋਕਲੀ ਵਨ ਵੀ ਆਉਂਦੀ ਹੈ ਅਤੇ ਪਰ ਜਿਹੜੀ ਇਸ ਕਿੱਟ ਦੇ ਵਿੱਚ ਹੈ, ਇਹਦੀ ਲੇਟੈਸਟ ਕਿਸਮ ਹੈ ਪਾਲਮ ਸਮਰਿੱਧੀ। ਅਤੇ ਇਹਦੇ ਜਿਹੜੇ ਹੈਗੇ ਪੱਤੇ ਚੌੜੇ ਅਤੇ ਗੂੜ੍ਹੇ ਹਰੇ ਰੰਗ ਦੇ ਹੁੰਦੇ ਹੈ। ਇਹਦੇ ਗੁੱਟ ਜਿਹੜੇ ਗੁੰਦਮੇ ਹੁੰਦੇ ਆ, ਗੋਲ ਹੁੰਦੇ ਹੈ ਅਤੇ ਨਰਮ ਹੁੰਦੇ ਹੈ ਅਤੇ ਇਹਦੀ ਪਨੀਰੀ ਤਿਆਰ ਕਰ ਸਕਦੇ ਹਾਂ ਅਸੀਂ। ਪਨੀਰੀ ਨੂੰ ਪੁੱਟ ਕੇ ਖੇਤਾਂ ਦੇ ਵਿੱਚ ਲਾਉਣ ਤੋਂ ਬਾਅਦ ਇਹ 72 ਦਿਨਾਂ ਬਾਅਦ ਇਹਦਾ ਗੁੱਟ ਕਟਾਈ ਦੇ ਲਈ ਆਪਣਾ ਤਿਆਰ ਹੋ ਜਾਂਦਾ। ਸੋ ਇਹ ਵੀ ਇੱਕ ਵਿਲੱਖਣ ਜਿਹੀ ਜਿਹੜੀ ਸਾਡੇ ਕੋਲ ਸਬਜ਼ੀ ਹੈਗੀ ਹੈ, ਇਹਦੀ ਵਰਤੋਂ ਵੀ ਸਾਨੂੰ ਜ਼ਰੂਰ ਕਰ ਲੈਣੀ ਚਾਹੀਦੀ ਹੈ। ਇਸ ਸੀਜ਼ਨ ਦੇ ਵਿੱਚ ਇਹਨੂੰ ਬੀਜ ਲੈਣਾ ਚਾਹੀਦਾ ਬਰੋਕਲੀ ਨੂੰ।
ਗਾਜਰ ਵੀ ਜਿਹੜੀ ਸਰਦੀ ਦੀ ਸਬਜ਼ੀ ਹੈ, ਇੱਕ ਪ੍ਰਮੁੱਖ ਸਬਜ਼ੀ ਹੈ। ਅਤੇ ਗਾਜਰ ਦੇ ਬੀਜ ਪੁੰਗਰਨ ਲਈ ਜਿਹੜਾ ਤਾਪਮਾਨ ਆ ਉਹ 7 ਡਿਗਰੀ ਤੋਂ 23 ਡਿਗਰੀ, 24 ਡਿਗਰੀ ਤੱਕ ਹੋਣਾ ਚਾਹੀਦਾ। ਅਤੇ ਜਦੋਂ ਕਿ ਇਸ ਦੇ ਵਿਕਾਸ ਦੇ ਲਈ 18 ਤੋਂ 25 ਡਿਗਰੀ ਸੈਂਟੀਗ੍ਰੇਡ ਤਾਪਮਾਨ ਹੋਣਾ ਚਾਹੀਦਾ। ਅਤੇ 15 ਤੋਂ 20 ਡਿਗਰੀ ਤਾਪਮਾਨ ਦੇ ਵਿੱਚ ਜਿਹੜਾ ਗਾਜਰ ਦਾ ਵਧੀਆ ਰੰਗ ਬਣਦਾ। ਅਤੇ ਜੇਕਰ ਤਾਪਮਾਨ 30 ਡਿਗਰੀ ਤੋਂ ਉੱਪਰ ਹੋ ਜਾਂਦਾ ਤਾਂ ਗਾਜਰ ਵਿੱਚ ਥੋੜ੍ਹੀ ਜਿਹੀ ਕੁੜੱਤਣ ਪੈਦਾ ਹੋ ਜਾਂਦੀ ਹੈ ਅਤੇ ਇਹਦੀਆਂ ਜੜ੍ਹਾਂ ਸਖਤ ਹੋ ਜਾਂਦੀਆਂ। ਇਹਦੀ ਵੀ ਕਿਸਮ ਸਾਡੇ ਕੋਲੇ PC 161 ਹੈ। ਅਤੇ ਜਿਹੜੀ ਇਹ ਕਿਸਮ ਹੈ, ਇਹਦੀਆਂ ਗਾਜਰਾਂ 30 ਸੈਂਟੀਮੀਟਰ, 30 ਸੈਂਟੀਮੀਟਰ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਫੁੱਟ ਤੱਕ ਦੀਆਂ ਹੋ ਜਾਂਦੀਆਂ। ਅਤੇ ਉਸ ਉਪਰੰਤ ਇਹਦੇ ਵਿੱਚ ਜਿਹੜੀ ਹੈਗੀ ਹੈ ਜੂਸ ਦੀ ਮਿਕਦਾਰ, ਇਹ 575 ਮਿਲੀ ਲੀਟਰ ਪ੍ਰਤੀ ਕਿੱਲੋ ਹੈ, ਕਿਉਂਕਿ ਗਾਜਰ ਦੇ ਵਿੱਚ ਕੈਰੋਟੀਨ ਹੁੰਦੀ ਹੈ ਜਿਹੜੀ ਅੱਗੇ ਪਾਣੀ ਦੇ ਵਿੱਚ ਘੁਲ ਕੇ ਵਿਟਾਮਿਨ ਏ ਦੇ ਵਿੱਚ ਤਬਦੀਲ ਹੋ ਜਾਂਦੀ ਹੈ। ਇਹਦੇ ਵਿੱਚ 8.88 ਮਿਲੀਗ੍ਰਾਮ ਪ੍ਰਤੀ 100 ਗ੍ਰਾਮ ਹੁੰਦੀ ਹੈ ਅਤੇ TSS 9.5, ਅਤੇ ਜਿਹੜੀ ਇਹਦੇ ਵਿੱਚ ਸ਼ੂਗਰ ਦੀ ਮਾਤਰਾ ਜਾਂ ਖੰਡ ਦੀ ਮਾਤਰਾ ਹੈ ਉਹ 8.75 ਹੈਗੀ ਹੈ। ਅਤੇ ਇਹ ਬਿਜਾਈ ਤੋਂ ਲਗਭਗ 90 ਦਿਨਾਂ ਬਾਅਦ, 3 ਮਹੀਨਿਆਂ ਬਾਅਦ ਪੁੱਟਣ ਲਈ ਤਿਆਰ ਹੋ ਜਾਂਦੀ ਹੈ। ਸੋ ਗਾਜਰ ਸਲਾਦ ਲਈ ਵੀ ਖਾਧੀ ਜਾਂਦੀ ਹੈ, ਸਬਜ਼ੀ ਲਈ ਵੀ ਖਾਧੀ ਜਾਂਦੀ ਹੈ। ਅਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਤਾਪਮਾਨ ਦੱਸਿਆ ਕਿ ਇਹਨੂੰ ਬਹੁਤ ਉੱਚੇ ਤਾਪਮਾਨ ਦੇ ਵਿੱਚ ਉਸ ਤਰੀਕੇ ਨਾਲ ਨਹੀਂ ਹੁੰਦੀ। ਪਿਛਲੇ ਸਾਲ ਮੈਂ ਦੋ ਵਾਰ ਲਾਈ ਪਰ ਨਹੀਂ ਹੋਈ, ਬਾਅਦ ਤੀਸਰੀ ਵਾਰ ਇਹਨੂੰ ਫਿਰ ਲਾਉਣੀ ਪਈ। ਇਸ ਕਰਕੇ ਹਾਲੇ ਰੁਕ ਜਾਓ। ਤਾਂ ਵੈਸੇ ਤਾਂ ਬਜ਼ੁਰਗ ਕਹਿੰਦੇ ਹੁੰਦੇ ਸੀ 15 ਭਾਦੋਂ ਤੋਂ ਗਾਜਰਾਂ ਲਾਈਆਂ ਜਾਂਦੀਆਂ, ਅਤੇ ਉਸ ਵੇਲੇ ਸ਼ਾਇਦ ਇਹਦਾ ਟੈਂਪਰੇਚਰ ਕੋਈ ਸਾਉਣ ਮਹੀਨਾ ਕਰਕੇ ਜਾਂ ਬਰਸਾਤ ਕਰਕੇ ਵੀ ਕੁਛ ਘੱਟ ਹੋਵੇ। ਸਾਉਣ ਤਾਂ ਨਹੀਂ, ਭਾਦੋਂ ਵਿੱਚ ਚਲੇ ਜਾਵਾਂਗੇ ਆਪਾਂ ਤਾਂ, ਪਰ ਫਿਰ ਵੀ ਬਰਸਾਤ ਦਾ ਪ੍ਰਭਾਵ ਜ਼ਰੂਰ ਹੁੰਦਾ। ਪਰ ਹੁਣ ਜਿਵੇਂ ਵੇਖ ਰਹੇ ਹਾਂ ਅਸੀਂ, ਗਰਮੀ ਸਵੇਰੇ ਵੀ ਕਾਫੀ ਹੁੰਦੀ ਹੈ, ਇਸ ਕਰਕੇ ਇਹਨੂੰ ਅਸੀਂ ਵੱਟਾਂ ਦੇ ਉੱਪਰ ਲਾਉਣਾ ਹੈ। ਤਾਂ ਘਰੇਲੂ ਵਿੱਚ ਬਗੀਚੀ ਵਿੱਚ ਘੱਟੋ ਘੱਟ ਅਸੀਂ ਹਜੇ ਰੁਕ ਸਕਦੇ ਹਾਂ। ਜਾਣੀ ਪਛਾਣੀ ਸਬਜ਼ੀ ਮਟਰ, ਅਤੇ ਇਹਦੇ ਲਈ ਵੀ ਜਿਹੜਾ ਠੀਕ ਤਾਪਮਾਨ ਆ ਉਹ 20 ਤੋਂ 25 ਡਿਗਰੀ ਹੈ। ਜੇ ਤਾਪਮਾਨ 30 ਡਿਗਰੀ ਸੈਂਟੀਗ੍ਰੇਡ ਤੋਂ ਵੱਧ ਜਾਂਦਾ ਤਾਂ ਬੂਟੇ ਉੱਗਣ ਸਮੇਂ ਮਰ ਜਾਂਦੇ ਆ। ਅਤੇ ਇਸ ਲਈ ਜਿਹੜਾ ਹੈਗਾ ਫਸਲ ਉਸ ਇਲਾਕੇ ਵਿੱਚ ਚੰਗੀ ਹੋ ਸਕਦੀ ਹੈ ਜਿੱਥੇ ਗਰਮੀ ਤੋਂ ਸਰਦੀ ਰੁੱਤ ਜਿਹਦਾ ਬਦਲਾਅ ਉਹ ਸਹਿਜੇ ਸਹਿਜੇ ਆਵੇ, ਪਰ ਸਹਿਜ ਵਾਲੀਆਂ ਗੱਲਾਂ ਤਾਂ ਹੁਣ ਗਈਆਂ। ਅਤੇ ਇਹਦੀ ਜਿਹੜੀ ਕਿਸਮ ਹੈਗੀ ਹੈ ਉਹ ਪੰਜਾਬ 89 ਆ ਸਾਡੇ ਕੋਲੇ। ਅਤੇ ਇਹ ਜਿਹੜੀ ਕਿਸਮ ਹੈਗੀ ਹੈ ਇਹ ਇਹਦੇ ਬੂਟੇ ਦਰਮਿਆਨੇ ਬੌਣੇ ਹੁੰਦੇ ਹੈ ਅਤੇ ਇਹਦੇ ਵਿੱਚ ਇੱਕ ਜਿਹੜਾ ਪੌਦਾ ਹੈ ਉਸ ਤੋਂ 28 ਤੋਂ 30 ਫਲੀਆਂ ਇਹਨੂੰ ਲੱਗ ਜਾਂਦੀਆਂ ਅਤੇ ਇੱਕ ਫਲੀ ਦੇ ਵਿੱਚ 9 ਤੋਂ 10 ਦਾਣੇ ਹੁੰਦੇ ਹੈ ਅਤੇ ਫਲੀਆਂ ਜੋੜਿਆਂ ਵਿੱਚ ਲੱਗਦੀਆਂ। ਇਹ ਕਿਸਮ 90 ਦਿਨਾਂ ਵਿੱਚ ਪਹਿਲੀ ਤੁੜਾਈ ਵਾਸਤੇ ਤਿਆਰ ਹੋ ਜਾਂਦੀ ਹੈ ਅਤੇ ਇਸ ਦੇ ਦਾਣੇ ਮਿੱਠੇ ਹੁੰਦੇ ਹੈ ਅਤੇ ਫਲੀਆਂ ਵਿੱਚੋਂ 55% ਜਿਹੜੇ ਹੈਗੇ ਹੈ ਦਾਣੇ ਨਿਕਲਦੇ ਹੈ। ਸੋ ਸਾਨੂੰ ਮਟਰ ਵੀ ਜਿਹੜੇ ਹੈਗੇ ਆ ਥੋੜ੍ਹੇ ਹਾਲੇ ਲੇਟ ਬੀਜਣੇ ਆ, ਹਾਲੇ ਅਗੇਤੇ ਹੈ, ਤਾਂ ਵੱਟਾਂ ਬਣਾ ਕੇ ਲਾ ਦਿਓ। ਚਾਹੇ ਤੁਸੀਂ ਥੱਲੇ ਜ਼ਮੀਨ ਦੇ ਵਿੱਚ ਲਾਉਂਦੇ ਤਾਂ ਤੁਹਾਨੂੰ ਕਈ ਵਾਰੀ ਸਪੋਰਟ ਦੇਣੀ ਪੈ ਜਾਂਦੀ ਹੈ ਸਿੱਟੀਆਂ ਵਗੈਰਾ ਦੀ, ਅਤੇ ਇਹਨੂੰ ਵੀ ਤੁਸੀਂ ਜ਼ਰੂਰ ਉਗਾਓ। ਸਾਡੀ ਜਾਣੀ ਪਹਿਚਾਣੀ ਜਿਹੜੀ ਸਬਜ਼ੀ ਹੈ ਅਤੇ ਜਿਹੜਾ ਸਬਜ਼ੀ ਵੀ ਕਹਿ ਲਓ ਜਾਂ ਫਿਰ ਉਹ ਪੌਦਾ ਜਿਹਦੇ ਪੱਤੇ ਹਰ ਇੱਕ ਸਬਜ਼ੀ ਵਿੱਚ ਪਾਏ ਜਾਂਦੇ ਹੈ, ਧਨੀਆ। ਅਤੇ ਧਨੀਏ ਦੇ ਮਾਮਲੇ ਵਿੱਚ ਜਿੰਨਾ ਕੁ ਮੇਰਾ ਤਜਰਬਾ ਰਿਹਾ ਜਾਂ ਹੋਰ ਲੋਕਾਂ ਨੂੰ ਵੇਖਿਆ, ਹਮੇਸ਼ਾ ਹਰ ਸਾਲ ਧਨੀਆ ਲੋਕ ਜਿਹੜੇ ਹੈਗਾ ਉਹ 2 ਜਾਂ 3 ਵਾਰ ਬੀਜਦੇ ਹੈ। ਪਹਿਲੀ ਵਾਰ ਬੀਜਦੇ ਆ, ਉਹ ਹਰਾ ਨਹੀਂ ਹੁੰਦਾ ਅਤੇ ਦੂਸਰੀ ਵਾਰ ਫਿਰ ਬੀਜਦੇ ਹੈ, ਫਿਰ ਕਈ ਵਾਰੀ ਹੋ ਜਾਂਦਾ। ਇਸ ਕਰਕੇ ਜਿਹੜਾ ਹੈਗਾ ਇਹਨੂੰ ਹਾਲੇ ਠਹਿਰ ਕੇ ਬੀਜਿਆ ਜਾਣਾ, ਅਸੀਂ ਲੇਟ ਕਰ ਸਕਦੇ ਹਾਂ। ਅਤੇ ਧਨੀਆ ਇੱਕ ਬੀਜਣ ਵੇਲੇ ਇਸ ਗੱਲ ਦਾ ਵੀ ਤੁਹਾਨੂੰ ਪਤਾ ਹੀ ਹੈ ਕਿ ਇਹਨੂੰ ਦੁਫਾੜ ਕਰ ਲਿਆ ਜਾਂਦਾ ਅਤੇ ਕਿਉਂਕਿ ਇਹਦੇ ਜਿਹੜਾ ਹੈਗਾ ਪੂਰੇ ਜਿਹੜੇ ਦਾਣੇ ਹੁੰਦੇ ਹੈ ਉਹਨੂੰ ਅੱਗੇ ਤੋੜ ਲਈਏ, ਤਿੰਨ ਚਾਰ ਉਹਦੇ ਵਿੱਚ ਬੀਜ ਹੁੰਦੇ ਹੈ, ਉਹ ਕੱਢ ਕੇ ਜਾਂ ਤਾਂ ਇੱਕ ਥੱਲੇ ਇੱਟ ਰੱਖ ਲਓ ਅਤੇ ਉਹਦੇ ਉੱਤੇ ਥੋੜ੍ਹਾ ਜਿਹਾ ਧਨੀਆ ਪਾ ਕੇ ਅਤੇ ਉਹਨੂੰ ਦੂਸਰੀ ਇੱਟ ਦੇ ਨਾਲ ਉੱਤੇ ਰਗੜਾ ਜਿਹਾ ਲਾ ਦਿਓ, ਜਾਂ ਉਹਨੂੰ ਕੁੰਡੇ ਕੋਟਨੇ ਵਿੱਚ ਜਾਂ ਕਿਤੇ ਇਸ ਤਰੀਕੇ ਨਾਲ ਇਹਨੂੰ। ਪੁਰਾਣੇ ਜ਼ਮਾਨੇ ਵਿੱਚ ਜਿਹੜੇ ਬਜ਼ੁਰਗ ਸੀ ਉਹ ਜ਼ਮੀਨ 'ਤੇ ਰੱਖ ਕੇ, ਪੱਕੀ ਜ਼ਮੀਨ 'ਤੇ ਰੱਖ ਕੇ ਅਤੇ ਉੱਤੇ ਜੁੱਤੀ ਨਾਲ ਇਹਨੂੰ ਮਸਲ ਦਿੰਦੇ ਸੀ ਅਤੇ ਉਸ ਤੋਂ ਬਾਅਦ ਇਹ ਬੀਜਿਆ ਜਾਣਾ। ਸਾਡੇ ਕੋਲ ਜਿਹੜੀ ਕਿਸਮ ਹੈ ਇਹਦੀ, ਇਹ ਕਿੱਟ ਦੇ ਵਿੱਚ ਪਈ ਆ, ਉਹ ਪੰਜਾਬ ਸੁਗੰਧ ਹੈ ਅਤੇ ਇਹ ਕਿਸਮ ਪਿਛਲੇ ਸਾਲ ਹੀ ਰਿਲੀਜ਼ ਕੀਤੀ ਗਈ ਹੈ। ਇਹ ਬੜੀ ਖੁਸ਼ਬੂਦਾਰ ਹੈ ਅਤੇ ਨਿਸਰਦੀ ਛੇਤੀ ਨਹੀਂ, ਤਾਂ ਇਹਦੀਆਂ 5 ਕਟਾਈਆਂ ਲਈਆਂ ਜਾ ਸਕਦੀਆਂ। ਬਾਜ਼ਾਰ ਦੇ ਵਿੱਚ ਹਾਈਬ੍ਰਿਡ ਧਨੀਆ ਵੀ ਆਉਂਦਾ, ਬਹੁਤ ਮੋਟੇ ਮੋਟੇ ਚੌੜੇ ਪੱਤੇ ਆਉਂਦੇ ਨੇ, ਪਰ ਉਹਦੇ ਵਿੱਚ ਨਾ ਤਾਂ ਉਹ ਸਮੈਲ ਹੁੰਦੀ ਹੈ, ਨਾ ਉਹ ਸਵਾਦ ਹੁੰਦਾ। ਇਸ ਕਰਕੇ ਧਨੀਆ ਜ਼ਰੂਰ ਲਾਓ, ਵੱਟਾਂ 'ਤੇ ਵੀ ਲਿਆਇਆ ਜਾ ਸਕਦਾ ਜਾਂ ਫਿਰ ਜਿਹੜੀ ਸਾਡੇ ਕੋਲ ਪੱਧਰ ਕਿਆਰੀ ਹੈ ਅਤੇ ਉਹਦੇ ਵਿੱਚ ਵੀ ਅਸੀਂ ਲਕੀਰਾਂ ਖਿੱਚ ਕੇ ਉਹਦੇ ਕੋਈ 5-7 ਉਂਗਲਾਂ ਦੀ ਵਿੱਥ ਛੱਡ ਕੇ ਤਾਂ ਲਾ ਸਕਦੇ ਹਾਂ। ਸੋ ਜਿਹੜਾ ਧਨੀਆ ਹਾਲੇ ਗਰਮੀ ਬਹੁਤ ਹੈ, ਠਹਿਰ ਕੇ ਲਾ ਲਾਂਗੇ, ਤਾਂ ਫਿਰ ਇਹਨੂੰ ਜ਼ਰੂਰ ਲਾਓ ਜੀ। ਧੰਨਵਾਦ।